ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਕਰਨ ਵਾਸਤੇ ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉੱਥੇ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਇੱਕ ਅਧਿਆਪਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਭਾਰੀ ਮਾਤਰਾ ਵਿੱਚ ਨਸ਼ਾ ਬਰਾਮਦ ਕੀਤਾ ਗਿਆ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਕਹਿਣਾ ਹੈ ਕਿ ਬੜੀ ਮੰਦਭਾਗੀ ਘਟਨਾ ਹੈ ਕਿ ਜ਼ਿਆਦਾਤਰ ਔਰਤਾਂ ਇਸ ਨਸ਼ੇ ਦੇ ਕਾਰੋਬਾਰ ਵਿੱਚ ਨਜ਼ਰ ਆ ਰਹੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ। 9 ਕਿਲੋ 66 ਗ੍ਰਾਮ ਹੀਰੋਇਨ ਫੜੀ ਗਈ ਹੈ, ਜਿਹੜੀ ਕਿ ਸਾਰੀ across the international border push ਕੀਤੀ ਜਾਂਦੀ ਹੈ ਥਰੂ ਡਰੋਨਸ। ਔਰ ਇਹਦੇ 'ਚ ਚਾਰ ਮੁਲਜ਼ਮ ਜਿਹੜੇ ਮੇਲਸ, ਉਹ ਫੜੇ ਗਏ ਹੈ। ਔਰ ਇਹਦੇ 'ਚ ਬੜਾ ਇੰਟਰਸਟਿੰਗ ਗੱਲ ਹੈ ਕਿ ਦੋ ਜਿਹੜਾ ਇੱਕ ਟੋਟਲੀ ਨੈਟਵਰਕ ਜਾਂ ਕਾਰਟਲ ਸਮਝ ਲਓ, ਉਹ ਲੇਡੀਜ਼ ਆਪਰੇਟਡ ਹੀ ਹੈ। ਦੋ ਲੇਡੀਜ਼ ਫੜੀਆਂ ਗਈਆਂ, ਜਿਨ੍ਹਾਂ ਚੋਂ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਹੈ। ਔਰ ਦੂਸਰਾ ਇਹਦੇ ਚ ਇੰਪੋਰਟੈਂਟ ਗੱਲ ਹੈ ਕਿ ਹੈਪੀ ਜੱਟ ਇੱਕ ਬੜਾ ਨੋਟੋਰੀਅਸ ਗੈਂਗਸਟਰ ਓਬਲੀਕ ਸਮਗਲਰ ਹੈ ਜੰਡਿਆਲਾ ਗੁਰੂ ਏਰੀਏ ਦਾ, ਜਿਹੜਾ ਕਿ ਫਰਾਰ ਹੈ ਔਰ ਬਾਹਰ ਫੋਰਨ ਬੇਸਡ ਹੈ ਇਸ ਵੇਲੇ। ਉਹ ਇਹ ਰੈਕੇਟ ਰਨ ਕਰ ਰਿਹਾ ਸੀ ਥਰੂ ਪਾਕ ਬੇਸਡ ਸਮਗਲਰਸ। ਇਹਨਾਂ ਦੋਨੋਂ ਨੈਟਵਰਕਸ ਦੇ ਵਿੱਚ ਜਿਹੜਾ ਕਾਮਨ ਪੁਆਇੰਟ ਉਹ ਪਾਕਿਸਤਾਨ ਸਮਗਲਰ ਸੀਗੇ। ਔਰ ਮੈਂ ਇਹਦੇ 'ਚ ਸਭ ਤੋਂ ਅੱਛੀ ਗੱਲ ਇਹ ਦੱਸਣਾ ਚਾਹੁੰਦਾ ਕਿ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਸਾਡੀ ਪੁਲਿਸ, ਜਿਹੜੀ ਛੇਹਰਟਾ ਪੁਲਿਸ, ਐਸਐਚਓ ਵਿਨੋਦ ਕੁਮਾਰ ਤੇ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰਸ ਨੇ ਸ਼ਿਵਦਰਸ਼ਨ ਜੀ ਔਰ ਹਰਪਾਲ ਜੀ, ਡੀਸੀਪੀ ਸਾਹਿਬ ਇਨਵੈਸਟੀਗੇਸ਼ਨ, ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛੀ ਗੱਲ, ਮਤਲਬ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਜਿਹਦੇ ਵਿੱਚ ਸਭ ਤੋਂ ਪਹਿਲਾਂ ਹਨੀ ਇੱਕ ਅਕਿਊਜ਼ਡ ਫੜਿਆ ਜਾਂਦਾ 20 ਗ੍ਰਾਮ ਹੀਰੋਇਨ ਨਾਲ। ਉਹਨੂੰ ਬਹੁਤ ਪ੍ਰੋਫੈਸ਼ਨਲੀ ਬੈਕਵਰਡ ਲਿੰਕੇਜਸ ਜਾਂਦੇ ਹੋਏ ਅੱਗੇ ਪਰਮਜੀਤ ਪਾਰਸ ਫੜਿਆ ਜਾਂਦਾ ਹੈ। ਉਹਦੇ ਤੋਂ 5 ਕਿਲੋ ਕੁਛ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ। ਉਸ ਤੋਂ ਬਾਅਦ ਹਰਵਿੰਦਰ ਹਿੰਦਾ, ਹਨੀ ਜਿਹੜਾ ਪਹਿਲਾਂ ਫੜਿਆ ਗਿਆ ਸੀ, ਉਹਦੀ ਪੁੱਛਗਿੱਛ 'ਚ ਨਾਮਜ਼ਦ ਹੋਇਆ ਤੇ ਗੁਰਪ੍ਰੀਤ ਨਾਮਜ਼ਦ ਹੋਇਆ, ਜਿਹੜਾ ਪਰਮਦੀਪ ਜਿਹਦੇ ਤੋਂ 5 ਕਿਲੋ ਫੜੀ ਗਈ ਹੈ। ਗੁਰਪ੍ਰੀਤ ਦੀ ਪੁੱਛਗਿੱਛ ਤੋਂ ਔਰ ਗੁਰਪ੍ਰੀਤ ਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਤੋਂ ਉਹਦੇ ਕੋਲੋਂ 3 ਕੇਜੀ ਹੀਰੋਇਨ ਹੋਰ ਰਿਕਵਰ ਕੀਤੀ ਗਈ।
ਕਿਉਂਕਿ ਜਿਹੜਾ ਗੁਰਪ੍ਰੀਤ ਹੀ ਮੇਨ ਬੰਦਾ ਸੀ ਜਿਹੜਾ ਹੈਪੀ ਜੱਟ ਦੇ ਬਿਹਾਫ ਤੇ ਕਨਸਾਈਨਮੈਂਟਸ ਰਿਸੀਵ ਕਰਦਾ ਸੀ ਔਰ ਅਕ੍ਰੋਸ ਦਾ ਬਾਰਡਰ ਸਾਰੀਆਂ ਜਿਹੜੇ ਉਹਨਾਂ ਦੇ ਨੈਟਵਰਕ ਹੈ, ਉਹਨਾਂ ਨੂੰ ਆਪਰੇਟ ਕਰ ਰਿਹਾ ਸੀਗਾ। ਇਹਦੇ 'ਚ ਜਿਹੜੀ ਹੋਰ ਇੱਕ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਪਰਮਦੀਪ ਤੇ ਗੁਰਪ੍ਰੀਤ ਹੈ, ਇਹ ਜਿਹੜੀਆਂ ਰਿਸੀਵ ਕਰਦੇ ਸੀ ਕਨਸਾਈਨਮੈਂਟ, ਇਹਨਾਂ ਨੇ ਬਹੁਤ ਲੈਂਡਮਾਰਕ ਜਿਹੜੇ ਉਹ ਐਸਟੈਬਲਿਸ਼ ਕੀਤੇ ਹੋਏ ਸੀ ਵੀ ਕਿੱਥੇ ਡਿਲੀਵਰੀ ਦੇਣੀ ਹੈ। ਜਿਵੇਂ ਕੋਈ ਖੰਭਾ ਹੈਗਾ, ਬਿਲ ਬੋਰਡ ਹੈ, ਕੋਈ ਗਾਰਬੇਜ ਦਾ ਢੇਰ ਹੈ ਜਾਂ ਗਾਰਬੇਜ ਦਾ ਡੰਪ ਹੈ ਕਿਤੇ ਜਾਂ ਪਾਈਲਸ ਪਈਆਂ, ਸਾਈਨੇਜ ਬੋਰਡ ਹੈ ਕੋਈ, ਵੀ ਆਪਾਂ ਨੂੰ ਪਤਾ ਲੱਗ ਜੇ ਵੀ ਇੱਥੋਂ ਆਹ ਸਾਈਨੇਜ ਬੋਰਡ ਲੱਗਿਆ ਫਲਾਨੀ ਕਾਲੋਨੀ ਦਾ ਜਾਂ ਫਲਾਨੇ ਰਸਤੇ ਨੂੰ ਜਾ ਰਿਹਾ ਸੜਕ ਦੀ, ਉਹ ਇਹਨਾਂ ਨੇ ਯੂਜ਼ ਕੀਤੀ ਸੀਗੀ। ਤੋ ਜਿਹੜੇ ਇਹਦੇ ਚ ਹੈਪੀ ਜੱਟ ਵਾਲਾ ਮੇਨ ਜਿਹੜਾ ਕਾਰਟਲ ਹੈਗਾ, ਉਹਦੇ ਚ ਹਨੀ ਜਿਹੜਾ ਇਹ ਘਨੂਪੁਰ ਦਾ ਛੇਹਰਟੇ ਦਾ, ਪਰਮਦੀਪ ਪਾਰਸ ਜੰਡਿਆਲਾ ਗੁਰੂ, ਹਰਵਿੰਦਰ ਹਿੰਦਾ ਜੰਡਿਆਲਾ ਗੁਰੂ ਦਾ ਹੀ ਔਰ ਗੁਰਪ੍ਰੀਤ ਗੋਪੀ ਜਿਹੜਾ ਥਾਂਦੇ ਪੀਐਸ ਘਰਿੰਡਾ ਅੰਮ੍ਰਿਤਸਰ ਰੂਰਲ ਦਾ। ਜਿਹੜੀਆਂ ਲੇਡੀਜ਼ ਫੜੀਆਂ ਗਈਆਂ, ਜਿਨ੍ਹਾਂ ਤੋਂ 1 ਕੇਜੀ 4 ਗ੍ਰਾਮ ਹੀਰੋਇਨ ਫੜੀ ਗਈ ਹੈ, ਜਸਬੀਰ ਕੌਰ, ਨੌਸ਼ਹਿਰਾ ਢਾਲਾ, ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ, 40 ਸਾਲ ਦੀ ਉਮਰ ਹੈ, ਹਾਊਸ ਵਾਈਫ ਹੈ। ਇਹ ਤੋਂ ਹਾਫ ਕੇਜੀ ਦੇ ਉੱਪਰ ਜਿਹੜੀ ਹੈ ਹੀਰੋਇਨ ਬਰਾਮਦ ਹੋਈ। ਕੁਲਵਿੰਦਰ ਕੌਰ ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ ਚ, ਇਹ ਹਵੇਲੀਆਂ, ਜਿਹੜਾ ਕਿ ਕਾਫੀ ਨਟੋਰੀਅਸ ਸਾਡਾ ਪੁਰਾਣਾ ਏਰੀਆ ਹੈਗਾ ਸਰਾਏ ਅਮਾਨਤ ਖਾਨ ਦਾ, ਉਹਨੂੰ ਬਿਲੋਂਗ ਕਰਦੀ ਹੈ। ਇਹ ਤੋਂ ਵੀ ਅੱਧਾ ਕਿਲੋ ਹੀਰੋਇਨ ਬਰਾਮਦ ਹੋਈ। ਸੋ ਮੈਂ ਸਮਝਦਾ ਕਿ ਜਿਹੜਾ ਹੈਪੀ ਜੱਟ ਹੈ, ਉਹਦੇ ਖਿਲਾਫ 25 ਮੁਕੱਦਮੇ ਦਰਜ ਹੈ। ਜੇ ਲਿਸਟ ਆਪਾਂ ਦੇਖੀਏ ਤਾਂ ਉਹਦੇ 'ਚ ਹੈਵੀ ਰਿਕਵਰੀਜ਼ ਨੇ ਹੀਰੋਇਨ ਦੀਆਂ ਵੀ, 4.2 ਕੇਜੀ ਏਐਨਟੀਐਫ ਮੋਹਾਲੀ ਵੱਲੋਂ, ਕੱਥੂ ਨੰਗਲ ਚ ਥਾਣੇ ਅੰਮ੍ਰਿਤਸਰ ਰੂਰਲ ਚ 15 ਕਿਲੋ ਤੋਂ ਉੱਪਰ ਔਰ ਯੂਏਪੀਏ ਵੀ ਲੱਗਿਆ ਹੋਇਆ ਉਹਦੇ ਖਿਲਾਫ ਔਰ ਕਾਫੀ ਸਾਰੇ ਕੇਸਿਸ ਉਹਦੇ ਖਿਲਾਫ 25 ਹੈਗੇ, ਜਿਸ ਚ murder, attempt to murder, Arms Act ਔਰ ਜਿਹੜਾ ਐਕਸਟੋਰਸ਼ਨ, ਇਸ ਤਰ੍ਹਾਂ ਦੇ ਮੁਕੱਦਮੇ ਹੈਗੇ। ਔਰ ਲਾਸਟ ਜਿਹੜਾ ਮੁਕੱਦਮਾ ਹੈਗਾ, ਉਹ ਆਰਮਜ਼ ਐਕਟ ਦਾ ਪੀਐਸ ਤਰਸਿੱਕਾ ਅੰਮ੍ਰਿਤਸਰ ਰੂਰਲ ਦਾ। ਸੋ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਬਾਹਰ ਜਾ ਕੇ ਬੈਠੇ ਹੈ, ਉਹ ਪਾਕਿਸਤਾਨ ਬੇਸਡ ਸਮਗਲਰਸ ਨਾਲ ਇਨ ਟੱਚ ਹੋ ਜਾਂਦੇ ਆ। ਫਿਰ ਜਿਹੜੇ ਲੋਕਲ ਆਪਣੇ ਆਪਰੇਟਿਵਸ ਨੇ, ਉਹਨਾਂ ਨੂੰ ਤਿਆਰ ਕਰਦੇ ਆ ਪੈਸੇ ਦੇ ਲਾਲਚ ਨਾਲ ਤੇ ਆਪਣਾ ਜਿਹੜਾ ਨੈਟਵਰਕ ਉਹਨੂੰ ਚਲਾਉਂਦੇ ਆ। ਔਰ ਜਿਹੜੀ ਡਰੋਨ ਮੂਵਮੈਂਟ ਹੈਗੀ ਹੈ, ਉਹ ਸਾਰੀ ਪਾਕਿਸਤਾਨ ਬੇਸਡ ਸਮਗਲਰਸ ਦੇ ਨੂੰ ਜਿੱਦਾਂ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਜਾਂ ਕੋਆਰਡੀਨੇਟਸ ਉਹ ਫੋਰਨ ਬੇਸਡ ਹੈਂਡਲਰ ਭੇਜਦੇ ਆ, ਉਸ ਤਰ੍ਹਾਂ ਹੁੰਦੀ ਹੈ। ਔਰ ਸਭ ਤੋਂ ਜਿਹੜੀ ਮੈਂ ਸਮਝਦਾ ਕਿ ਮਾੜੀ ਗੱਲ ਇਸ 'ਚ ਆਈ ਹੈ ਕਿ ਲੇਡੀਜ਼ ਦਾ ਇੰਨਾ ਇਨਵੋਲਵ ਹੋਣਾ ਔਰ ਉਹ ਵੀ ਇੱਕ ਨੋਬਲ ਪ੍ਰੋਫੈਸ਼ਨ ਦੀ ਇੱਕ ਲੇਡੀ ਜਿਹੜੇ, ਹਾਲਾਂਕਿ ਉਹਨਾਂ ਦੀ ਏਜ ਵੀ ਦੋਨਾਂ ਦੀ ਕਾਫੀ ਹੈ।
ਤੇ ਉਹ ਜਿਵੇਂ ਕੁਲਵਿੰਦਰ ਕੌਰ, ਇਹ 54 ਇਅਰਸ ਦੇ ਹੈ, 40 ਸਾਲ ਦੀ ਉਮਰ ਤਕਰੀਬਨ ਹੈਗੀ ਹੈ ਜਸਵੀਰ ਕੌਰ ਦੀ। ਸੋ ਇਹ ਇੱਕ ਮਾੜਾ ਟ੍ਰੈਂਡ ਆਇਆ ਕਿ ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਆ ਪੈਸੇ ਦੇ ਲਾਲਚ ਦੇ ਵਿੱਚ ਇਸ ਤਰ੍ਹਾਂ ਕੰਮਾਂ ਦੇ ਵਿੱਚ ਸ਼ਾਮਲ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।